ਅਗਰ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਉੱਤੇ dhindsa ਹੋਰੀ ਨੇ, ਤਾਂ ਭਾਈ ਉਹਨਾਂ ਦੀ ਵੋਟ ਬਣਦੀ ਹੈ। ਅਗਰ punjab ਦੇ ਬੱਚੇ ਜਿਹੜੇ ਸ਼ਾਂਤਮਈ ਢੰਗ ਨਾਲ ਰੋਸ ਕਰ ਰਹੇ ਸੀ, ਉਹਨਾਂ ਤੇ ਗੋਲੀਆਂ ਚਲਵਾਈਆਂ ਨੇ ਇਹਨਾਂ ਲੋਕਾਂ ਨੇ, ਅਗਰ punjab ਦੇ ਬੱਚੇ ਤੁਹਾਡੇ ਪੰਜਾਬੀ ਨਹੀਂ, ਤਾਂ ਫਿਰ dhindsa ਦੀ ਵੋਟ ਬਣਦੀ ਹੈ। dhindsa ਆਪਣੇ ਪਿਤਾ ਦਾ ਨਹੀਂ ਹੈ, ਕਿਉਂਕਿ ਸਗਾ ਪਿਤਾ ਉਹਦਾ ਉਹ ਕਹਿ ਰਿਹਾ ਕਿ ਭਾਈ ਨਹੀਂ, ਗੁਰੂ ਗ੍ਰੰਥ ਸਾਹਿਬ ਤੇ ਜਿਹੜੇ ਹਾਲਾਤ ਨੇ ਇਹਨਾਂ ਵਿੱਚ ਤੂੰ ਚੋਣ ਨਾ ਲੜ। ਮਹੀਨਾ ਹੋ ਚੁੱਕਿਆ ਉਹਨਾਂ ਨੂੰ, ਸੁਖਦੇਵ ਸਿੰਘ dhindsa ਕਹਿ ਰਹੇ ਨੇ ਤੁਸੀਂ ਨਾ ਲੜੋ, ਤੇ ਢੀਂ ਇਹ ਪਰਮਿੰਦਰ dhindsa ਸੁਖਬੀਰ ਬਾਦਲ ਦੀ ਮੰਨ ਮੰਨ ਰਹੇ ਨੇ, ਮਜੀਠੀਏ ਦੀ ਮੰਨ ਰਹੇ ਨੇ। ਬਾਈ ਜੇ punjab ਦੇ ਬੱਚੇ ਜਿਹੜੇ ਚਿੱਟੇ 'ਚ ਮਰ ਰਹੇ ਹੈ, ਪਰਮਿੰਦਰ ਸਿੰਘ dhindsa ਸਾਹਿਬ, लगी जो तेरे कलेजे में छुरी नहीं है, ये मत समझना कि ਸੰਗਰੂਰ ਕੀ ਹਾਲਤ ਬੁਰੀ ਨਹੀਂ ਹੈ। ਇੱਥੇ ਕਿਸਾਨ ਆਤਮ ਹੱਤਿਆ ਕਰ ਰਹੇ ਨੇ, ਤੁਹਾਡੇ ਰਾਜ ਤੋਂ ਸ਼ੁਰੂ ਹੋਇਆ ਕੰਮ ਤੇ ਕੈਪਟਨ ਦੇ ਰਾਜ 'ਚ ਵੀ ਚੱਲ ਰਿਹਾ। ਸੋ ਅਸੀਂ ਤਾਂ ਇਹੀ ਕਹਾਂਗੇ, ਆਪਣੇ ਆਪ ਤੇ ਜ਼ਿੰਮੇਵਾਰੀ ਵੀ ਤਾਂ ਲਓ ਯਾਰ। ਤੁਸੀਂ ਲੋਕਾਂ ਨੇ ਸੰਗਰੂਰ ਬਰਬਾਦ ਕੀਤਾ ਹੈ ਮਜੀਠੀਏ ਹੋਰਾਂ ਨਾਲ, ਸੁਖਬੀਰ ਹੋਰਾਂ ਨਾਲ ਮਿਲ ਕੇ। ਤੁਸੀਂ ਲੋਕਾਂ ਨੇ ਸਾਡਾ punjab ਬਰਬਾਦ ਕੀਤਾ ਹੈ। ਅੱਜ ਕੈਪਟਨ ਅਮਰਿੰਦਰ ਸਿੰਘ ਜਾਂਦਾ ਪਟਿਆਲੇ ਤੋਂ ਉੱਠ ਕੇ ਬਚਾਉਣ ਪ੍ਰਕਾਸ਼ ਸਿੰਘ ਬਾਦਲ ਨੂੰ, ਲੰਬੀ ਲੜਦਾ ਹੈ। ਕੀ ਲੋੜ ਸੀ ਰਾਜੇ ਨੂੰ ਉਸੇ ਪ੍ਰਕਾਸ਼ ਸਿੰਘ ਬਾਦਲ ਦੇ ਵਿਰੁੱਧ ਉੱਥੇ ਵੀ ਲੜਨਾ, ਇੱਥੇ ਵੀ ਲੜਨਾ? ਰਵਨੀਤ ਸਿੰਘ ਬਿੱਟੂ ਲੁਧਿਆਣੇ ਤੋਂ ਉੱਠ ਕੇ ਜਾਂਦਾ ਜਲਾਲਾਬਾਦ। ਇੰਨੇ ਕਾਬਲ ਤਾਂ ਨਹੀਂ ਹੈਗਾ ਰਵਨੀਤ ਬਿੱਟੂ ਯਾਰ ਕਿ ਉਹ ਦੋ ਦੋ ਥਾਂ ਤੋਂ ਚੋਣ ਲੜ ਲੇ। ਸੋ ਇਹ ਸਾਰੀ ਤੁਹਾਡੀ ਜਿਹੜੀ ਮਿਕਸ ਵੈਜ ਹੈ, ਜਿਹੜੀ ਆਪਸ 'ਚ ਗੇਮ ਹੋਈ ਹੋਈ ਹੈ, ਇਹ ਹੁਣ ਜ਼ਿਆਦਾ ਦੇਰ ਚੱਲੇਗੀ ਨਹੀਂ। ਅੱਜ ਦਾ youth, sixty percent votes are of youth. ਇਹ ਜਿਹੜਾ ਯੂਥ ਹੈ, ਇਹ ਖੁਦ ਵੀ ਇੱਕ ਪੱਤਰਕਾਰ ਹੈ। ਅੱਜ ਉਹ ਇੱਥੋਂ ਕੰਮ ਲੈ ਰਿਹਾ, ਉਹ ਸਭ ਦੇਖ ਰਿਹਾ ਕਿ ਪਿਛਲੇ ਹਫਤੇ ਤੇ ਪਿਛਲੇ ਦਿਨੀ ਸੁਖਬੀਰ ਨੇ ਕੀ ਕਿਹਾ ਤੇ ਅੱਜ ਕੀ ਕਹਿ ਰਿਹਾ। ਇਹ ਉਹੀ ਦੇਖ ਰਿਹਾ ਵੀ ਕੇਜਰੀਵਾਲ ਅੱਜ ਤੋਂ ਪੰਜ ਸਾਲ ਪਹਿਲਾਂ ਕੀ ਕਹਿ ਰਿਹਾ ਸੀ ਕਿ बच्चों के सर की सौगंध, मैं ਕਾਂਗਰਸ से ਜਾਂ किसी से गठबंधन नहीं करूंਗਾ। ਅੱਜ ਉਹ ਤਰਲੋ ਮੱਛੀ ਹੋਇਆ ਪਿਆ ਸੀ ਕਾਂਗਰਸ 'ਚ ਮਿਲਣ ਨੂੰ। ਇਹ ਯੂਥ ਚਿੱਟੇ 'ਚ ਮਰਦੇ ਬੱਚੇ ਨਹੀਂ ਭੁੱਲਿਆ, ਆਪਣੇ ਨਾਲ ਦੇ ਭਾਈ ਭੈਣ ਨਹੀਂ ਭੁੱਲਿਆ। ਇਹ ਯੂਥ ਟੈਂਕੀਆਂ ਤੇ ਚੜ੍ਹ ਕੇ ਅੱਗਾਂ ਲਾ ਕੇ ਸੜਦੀਆਂ ਧੀਆਂ ਨੂੰ ਨਹੀਂ ਭੁੱਲਿਆ। ਇਹ ਯੂਥ ਜਿਹੜੀਆਂ ਨਰਸਾਂ ਹੁਣ ਜਿਨ੍ਹਾਂ ਨੇ ਪਟਿਆਲੇ ਛਾਲ ਮਾਰੀ ਹਸਪਤਾਲ ਤੋਂ, ਜਿਹੜੇ ਈਟੀਟੀ ਟੀਚਰਸ ਨੇ ਡਾਂਗਾਂ ਖਾਧੀਆਂ ਨੇ ਕੈਪਟਨ ਦੀਆਂ, ਕਦੀ ਬਾਦਲ ਦੀਆਂ, ਜਿਹੜੇ ਸਾਡੇ ਕਿਸਾਨਾਂ ਨੇ ਰੇਲਾਂ ਤੇ ਧਰਨੇ ਲਾਏ ਤੇ ਜਿਨ੍ਹਾਂ ਦੀਆਂ ਪੱਗਾਂ ਉਛਾਲੀਆਂ ਗਈਆਂ, ਜਿਨ੍ਹਾਂ ਦੇ ਪੁੜੇ ਲਾਲ ਕੀਤੇ ਇਹਨਾਂ ਨੇ, ਸਾਡਾ ਯੂਥ ਕੁਝ ਨਹੀਂ ਭੁੱਲਿਆ। ਸੋ ਮੈਂ ਯੂਥ ਨੂੰ ਬੇਨਤੀ ਕਰ ਸਕਦਾ ਬਾਈ, ਤੁਹਾਡੇ ਬਜ਼ੁਰਗ ਜਿੱਧਰ ਮਰਜ਼ੀ ਰਹੇ ਆ, it's your responsibility now.
Stand for truth, stand for Punjab, stand for your rights. ਅੱਜ ਤੁਹਾਡਾ ਸੰਗਰੂਰ ਮਰ ਰਿਹਾ ਹੈ, ਅੱਜ ਤੁਹਾਡਾ ਪੰਜਾਬ ਮਰ ਰਿਹਾ ਹੈ। ਜੇ ਪਿੱਛੇ ਕੁਝ ਗਲਤੀਆਂ ਹੋਈਆਂ ਨੇ ਤਾਂ ਮਰ ਰਿਹਾ ਹੈ। ਜੇ ਅੱਜ ਗਲਤੀਆਂ ਕਰੋਗੇ ਤਾਂ ਯਾਦ ਰੱਖਿਓ ਦੋਸਤੋ, ਤੁਸੀਂ ਆਪਣੇ ਲਈ ਕੰਡੇ ਅੱਗੇ ਫੇਰ ਬੀਜ ਲੈਣੇ ਆ। ਬਹੁਤ ਵਧੀਆ ਰਿਸਪੌਂਸ ਹੈ ਜੀ। ਦੇਖੋ, ਸਾਡੀ ਜਿਹੜੀ ਟੀਮ ਹੈ, ਸੱਤ ਪਾਰਟੀਆਂ ਨੇ, ਸੱਤਾਂ ਪਾਰਟੀਆਂ ਦੇ ਲੋਕ ਬਹੁਤ ਸਿਰ ਜੋੜ ਕੇ ਏਕੇ ਦੇ ਨਾਲ ਨਵਾਂ ਸੰਗਰੂਰ ਤੇ ਨਵਾਂ ਪੰਜਾਬ ਸਿਰਜਣਾ ਚਾਹੁੰਦੇ ਆ। ਬੀਬੀ ਪਰਮਜੀਤ ਕੌਰ ਖਾਲੜਾ ਜੀ, ਉਹਨਾਂ ਨੂੰ ਮਣਾ ਮੁਹੀ ਸਮੂਹ ਸਨੇਹ ਜਿਹੜਾ ਸਮੂਹ ਪੰਜਾਬ ਤੋਂ ਮਿਲ ਰਿਹਾ, ਸਮੂਹ ਐਨ ਆਰ ਆਈ ਕਮਿਊਨਿਟੀ ਤੋਂ ਮਿਲ ਰਿਹਾ। ਈਵਨ ਸਾਡੇ ਵਿਰੋਧੀ ਵੀ ਕਹਿ ਰਹੇ ਆ ਵੀ ਨਹੀਂ ਯਾਰ, ਬਹੁਤ ਚੰਗੇ ਕੈਂਡੀਡੇਟ ਨੇ। ਡਾਕਟਰ ਗਾਂਧੀ, ਜਿਨ੍ਹਾਂ ਨੂੰ ਸਾਰੇ ਲੋਕ ਕਹਿੰਦੇ ਆ ਕਿ ਯਾਰ ਅਲਟੀਮੇਟ ਰੂਹ ਹੈ। ਸੋ ਜੱਸੀ ਜਸਰਾਜ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤੇ ਸੁਖਪਾਲ ਸਿੰਘ ਖਹਿਰਾ ਬਾਰੇ ਮੈਂ ਕੀ ਦੱਸਾਂ, ਉਹ ਬੰਦਾ ਨਿਧੜਕ ਯੋਧਾ, ਉਹ ਲੜ ਰਿਹਾ ਹੈ ਕਿ ਆਓ ਇਹ ਸਿਸਟਮ, ਇਹ ਕੈਪਟਨ ਅਮਰਿੰਦਰ ਸਿੰਘ ਤੇ ਅਰੂਸਾ ਦੀਆਂ ਜੜ੍ਹਾਂ ਪੱਟ ਦਈਏ। ਅੱਜ ਸਿਮਰਜੀਤ ਸਿੰਘ ਬੈਂਸ ਤੋਂ ਜਿਹੜੇ ਸਰਕਾਰੀ ਅਫਸਰ ਨੇ, ਜਿਹੜੇ ਲੁਧਿਆਣੇ 'ਚ ਗੁੰਡੇ ਨੇ, ਥਰ-ਥਰ ਕੰਬਦੇ ਨੇ। ਸਿਮਰਜੀਤ ਸਿੰਘ ਬੈਂਸ ਜਲੰਧਰ ਦੇ ਡੀਸੀ ਤੱਕ ਵੀ ਘੇਰਦਾ। ਜੇ ਸੰਗਰੂਰ ਵਾਲੇ ਚਾਹੁੰਦੇ ਨੇ ਕਿ ਉਹੋ ਜਿਹਾ ਰਾਜ ਕਿ ਸਰਕਾਰੀ ਅਫਸਰ ਰਿਸ਼ਵਤ ਲੈਣ ਤੋਂ ਡਰੇ, ਤਾਂ ਬਾਈ ਜੀ ਤੁਸੀਂ ਸੱਚੇ ਸੁੱਚੇ ਲੋਕਾਂ ਨੂੰ ਇੱਕ ਮੌਕਾ ਜ਼ਰੂਰ ਦਿਓ।